ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਮਹਾਲਕਸ਼ਮੀ ਵਰਤ ਜਿਹੜੇ ਨੇ ਉਹ ਕਾਫੀ ਦਿਨ ਤੋਂ ਸ਼ੁਰੂ ਹੋਏ ਸੀ ਤੇ 14 ਸਤੰਬਰ 2025 ਨੂੰ ਲਾਸਟ ਦਿਨ ਹੈ। ਜੇਕਰ ਤੁਸੀਂ ਮਹਾਲਕਸ਼ਮੀ ਵਰਤ ਦੇ ਲਾਸਟ ਦਿਨ 14 ਸਤੰਬਰ ਨੂੰ ਆਪਣੇ ਘਰ ਦੇ ਵਿੱਚ ਦੋ ਹਰੀ ਇਲਾਇਚੀ ਤੇ 1 ਰੁਪਏ ਦੇ ਸਿੱਕੇ ਦਾ ਇੱਕ ਛੋਟਾ ਜਿਹਾ ਉਪਾਅ ਕਰੋਗੇ ਤਾਂ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਕਰੋੜਪਤੀ ਬਣਨ ਦੇ ਵਿੱਚ ਤੁਹਾਨੂੰ ਕੋਈ ਦੇਰ ਨਹੀਂ ਲੱਗੇਗੀ ਜੇਕਰ ਤੁਸੀਂ ਮਹਾਲਕਸ਼ਮੀ ਵਰਤ ਦੇ ਲਾਸਟ ਡੇ ਤੇ ਇਹ ਉਪਾਅ ਕਰਦੇ ਹੋ। ਜਿਵੇਂ ਕਿ ਸਾਰੇ ਹੀ ਆਪਾਂ ਜਾਣਦੇ ਹਾਂ ਵੀ ਬਾਕੀ ਦੇ ਜਿੰਨੇ ਦਿਨ ਸੀ ਉਹ ਨਿਕਲ ਚੁੱਕੇ ਨੇ, ਜੋ ਆਪਣੇ ਕੋਲ ਇੱਕ ਲਾਸਟ ਦਿਨ ਬਚਿਆ ਉਸ ਦਾ ਕਿਉਂ ਨਾ ਫਾਇਦਾ ਉਠਾਇਆ ਜਾਵੇ ਤੇ ਇਸ ਉਪਾਅ ਨੂੰ ਕੀਤਾ ਜਾਵੇ। ਸਾਡੇ ਕੋਲ ਸਿਰਫ ਇਹੀ ਇੱਕ ਦਿਨ ਬਚਿਆ ਆਪਣੀ ਭਾਗ ਤੇ ਕਿਸਮਤ ਨੂੰ ਚਮਕਾਉਣ ਦੇ ਲਈ। ਇਸ ਉਪਾਅ ਨੂੰ ਕਰਕੇ ਅਸੀਂ ਆਪਣੀ ਕਿਸਮਤ ਤੇ ਭਾਗ ਨੂੰ ਚਮਕਾ ਸਕਦੇ ਹਾਂ। ਜੋ 14 ਸਤੰਬਰ 2025 ਵਾਲਾ ਦਿਨ ਹੈ, ਇਹ ਬਹੁਤ ਹੀ ਜ਼ਿਆਦਾ ਖਾਸ ਦਿਨ ਹੈ ਕਿਉਂਕਿ ਇਸ ਦਿਨ ਇੱਕ ਬਹੁਤ ਹੀ ਵਧੀਆ ਸ਼ੁਭ ਸੰਜੋਗ ਬਣਨ ਜਾ ਰਿਹਾ ਹੈ। ਅੰਮ੍ਰਿਤ ਸਿੱਧੀ ਯੋਗ ਬਣ ਰਿਹਾ ਹੈ, ਸ਼ੁੱਕਰ ਅਦਿੱਤਿਆ ਯੋਗ ਬਣਨ ਜਾ ਰਿਹਾ ਹੈ ਤੇ ਇਸ ਦੇ ਨਾਲ ਨਾਲ ਹੋਰ ਵੀ ਕਈ ਤਰ੍ਹਾਂ ਦੇ ਸ਼ੁਭ ਸੰਜੋਗ ਇਸ ਦਿਨ ਬਣਨ ਜਾ ਰਹੇ ਨੇ। ਤੇ ਇਸ ਸਮੇਂ ਦੇ ਵਿੱਚ ਤੁਸੀਂ ਸਮਝ ਲਓ ਕਿ ਇਹ ਇੱਕ ਅਜਿਹਾ ਉਪਾਅ ਤੁਹਾਡੇ ਘਰ ਦੇ ਵਿੱਚ ਭਾਵੇਂ ਜਿੰਨੀਆਂ ਵੀ ਸਮੱਸਿਆ ਕਿਉਂ ਨਾ ਆ ਰਹੀਆਂ ਹੋਣ, ਕਹਿਣ ਦਾ ਭਾਵ ਕਿ ਤੁਹਾਨੂੰ ਧਨੀ ਬਣਨ ਤੋਂ, ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਤੋਂ ਜੋ ਸਮੱਸਿਆਵਾਂ ਰੋਕ ਲਗਾ ਰਹੀਆਂ ਨੇ ਉਹ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਤੇ ਇਸੇ ਤਰੀਕੇ ਦੇ ਨਾਲ ਮਹਾਲਕਸ਼ਮੀ ਦੇ ਵਰਤ ਜੇਕਰ ਤੁਸੀਂ ਕਰਨੇ ਨਾ ਕਰਨੇ ਉਹ ਤੁਹਾਡੇ ਤੇ ਡਿਪੈਂਡ ਹੈ, ਪਰ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਫਿਰ ਦੇਖਣਾ ਕਿ ਮਾਤਾ ਲਕਸ਼ਮੀ ਤੁਹਾਡੇ ਘਰ ਪਰਿਵਾਰ ਤੇ ਕਿਸ ਤਰੀਕੇ ਦੇ ਨਾਲ ਧਨ ਦੌਲਤ ਤੇ ਪੈਸੇ ਦੀ ਵਰਖਾ ਕਰਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਕਰਨ ਦੀ ਕਿ ਇਸ ਉਪਾਅ ਨੂੰ ਅਸੀਂ ਕਿਹੜੇ ਤਰੀਕੇ ਦੇ ਨਾਲ ਕਦੋਂ ਤੇ ਕਿਵੇਂ ਕਰਨਾ ਹੈ ਤੇ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਕਿਹੜੇ ਸਮੇਂ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਚਾਹੀਦੀਆਂ ਨੇ 3 ਹਰੀਆਂ ਇਲਾਇਚੀਆਂ, ਜੋ ਬਿਲਕੁਲ ਤਾਜ਼ੀਆਂ ਤੇ ਫਰੈਸ਼ ਹੋਣੀਆਂ ਚਾਹੀਦੀਆਂ ਨੇ, ਖੁਸ਼ਬੂਦਾਰ। ਸੁੱਕੀ ਹਰੀ ਇਲਾਇਚੀ ਤੁਸੀਂ ਬਿਲਕੁਲ ਵੀ ਨਹੀਂ ਲੈਣੀ। ਤੇ ਇਸ ਦੇ ਨਾਲ ਨਾਲ ਤੁਸੀਂ ਲੈਣਾ ਇੱਕ ਮਿੱਟੀ ਦਾ ਦੀਵਾ ਤੇ ਇੱਕ ਬੱਤੀ ਲਗਾ ਕੇ ਦੇਸੀ ਘਿਓ ਦਾ ਤੁਸੀਂ ਉਸ ਦੀਵੇ ਨੂੰ ਤਿਆਰ ਕਰ ਲੈਣਾ ਹੈ। ਦੇਸੀ ਘਿਓ ਦੇ ਨਾਲ ਉਹ ਦੀਵਾ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਜਿਹੜੀਆਂ ਤੁਸੀਂ 3 ਹਰੀਆਂ ਇਲਾਇਚੀਆਂ ਲਈਆਂ ਸੀ, ਉਹਨਾਂ ਹਰੀਆਂ ਇਲਾਇਚੀਆਂ ਦੇ ਵਿੱਚੋਂ ਤੁਸੀਂ ਬੀਜ ਕੱਢ ਦੇਣੇ ਆ ਤੇ ਉਹਨਾਂ ਬੀਜਾਂ ਨੂੰ ਤੁਸੀਂ ਹਰੀ ਇਲਾਇਚੀ ਦੇ ਤੁਸੀਂ ਦਾਣੇ ਕੱਢ ਲੈਣੇ ਆ। ਦਾਣੇ ਕੱਢਣ ਤੋਂ ਬਾਅਦ ਜਿਹੜੇ ਹਰੀ ਇਲਾਇਚੀ ਦੇ ਦਾਣੇ ਹੋਣਗੇ, ਉਹਨਾਂ ਨੂੰ ਤੁਸੀਂ ਇਹ ਜਿਹੜਾ ਦੇਸੀ ਘਿਓ ਦਾ ਦੀਵਾ ਤਿਆਰ ਕੀਤਾ ਹੋਵੇਗਾ, ਉਸ ਦੀਵੇ ਦੇ ਵਿੱਚ ਤੁਸੀਂ ਪਾ ਦੇਣਾ। ਤੇ ਇਸ ਦੇ ਨਾਲ ਨਾਲ ਤੁਸੀਂ ਇੰਨਾ ਪ੍ਰੋਸੈਸ ਕਰਨ ਤੋਂ ਬਾਅਦ ਦੇ ਵਿੱਚ ਤੁਹਾਨੂੰ ਚਾਹੀਦਾ 1 ਰੁਪਏ ਦਾ ਸਿੱਕਾ। ਜੇਕਰ 1 ਦਾ ਨਹੀਂ ਹੈਗਾ ਤੇ 2 ਦਾ ਜਾਂ ਫਿਰ 5 ਦਾ ਵੀ ਲੈ ਸਕਦੇ ਹੋ। 1 ਰੁਪਏ ਦਾ ਸਿੱਕਾ ਲੈਣ ਤੋਂ ਬਾਅਦ ਦੇ ਵਿੱਚ ਉਸ ਨੂੰ ਚੰਗੀ ਤਰ੍ਹਾਂ ਸ਼ੁੱਧ ਜਲ ਦੇ ਨਾਲ ਧੋ ਕੇ ਸਾਫ਼ ਕਰ ਲੈਣਾ ਹੈ ਤੇ ਇਸ ਦੀਵੇ ਨੂੰ ਤੇ ਸਿੱਕੇ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਵੀ ਮੰਦਰ ਜਾਂ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੋਵੇਗਾ ਤੇ ਜਾਂ ਫਿਰ ਜਿੱਥੇ ਬੈਠ ਕੇ ਤੁਸੀਂ ਪਰਮਾਤਮਾ ਦਾ ਨਾਮ ਜਪਦੇ ਹੋ, ਪਾਠ ਪੂਜਾ ਕਰਦੇ ਹੋ, ਉਸ ਸਥਾਨ ਤੇ ਜਾ ਕੇ ਤੁਸੀਂ ਬੈਠ ਜਾਣਾ ਹੈ। ਸੋ ਇਸੇ ਤਰੀਕੇ ਦੇ ਨਾਲ ਜਿਹੜੇ ਹਰੀ ਇਲਾਇਚੀਆਂ ਦੇ ਦਾਣੇ ਪਾਉਣੇ ਆ, ਉਹ ਤੁਸੀਂ ਉੱਥੇ ਮੰਦਰ ਜਾਂ ਪਾਠ ਪੂਜਾ ਵਾਲੇ ਸਥਾਨ ਤੇ ਬੈਠ ਕੇ ਹੀ ਇਹ ਸਾਰਾ ਪ੍ਰੋਸੈਸ ਕਰਨਾ ਹੋਵੇਗਾ। ਜਿਵੇਂ ਕਿ ਆਪਣੇ ਕੋਲ 3 ਹਰੀਆਂ ਇਲਾਇਚੀਆਂ ਨੇ, ਉਹਨਾਂ ਦੇ ਵਿੱਚੋਂ 2 ਹਰੀਆਂ ਇਲਾਇਚੀਆਂ ਤੁਸੀਂ ਆਪਣੀ ਘਰ ਦੇ ਵਿੱਚ ਮਾਤਾ ਲਕਸ਼ਮੀ ਦੀ ਕੋਈ ਤਸਵੀਰ ਜਾਂ ਫੋਟੋ ਲੱਗੀ ਹੋਵੇਗੀ ਮੰਦਰ ਦੇ ਵਿੱਚ, ਉੱਥੇ ਤੁਸੀਂ ਰੱਖ ਦੇਣੀਆਂ ਨੇ ਤੇ ਇੱਕ ਹਰੀ ਇਲਾਇਚੀ ਨੂੰ ਤੁਸੀਂ ਆਪਣੀ ਮੁੱਠੀ ਦੇ ਵਿੱਚ ਰੱਖ ਲੈਣਾ ਹੈ। ਇਸ ਦੇ ਨਾਲ ਨਾਲ ਜਿਹੜਾ ਤੁਸੀਂ ਸਿੱਕਾ ਲਿਆ ਹੋਵੇਗਾ, ਭਾਵੇਂ 1 ਰੁਪਏ ਦਾ ਜਾਂ 2 ਜਾਂ 5 ਦਾ, ਉਸ ਨੂੰ ਵੀ ਤੁਸੀਂ ਆਪਣੀ ਮੁੱਠੀ ਦੇ ਵਿੱਚ ਹੀ ਰੱਖ ਲੈਣਾ ਹੈ। ਇਸ ਤਰੀਕੇ ਦੇ ਨਾਲ ਜੋ ਦੀਵਾ ਤਿਆਰ ਕੀਤਾ ਸੀ ਉਸ ਨੂੰ ਤੁਸੀਂ ਜਗਾ ਲੈਣਾ ਹੈ ਤੇ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਸੱਜੇ ਹੱਥ ਦੀ ਮੁੱਠੀ ਦੇ ਵਿੱਚ ਰੱਖਣਾ ਹੈ ਤੇ ਰੱਖਣ ਤੋਂ ਬਾਅਦ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਇੱਕ ਮੰਤਰ ਹੈ, ਉਹ ਮੰਤਰ ਹੈ ਸ਼ਰੀਮ ਸ਼ਰੀਮ ਸ਼ਰੀਮ। ਇਸ ਮੰਤਰ ਨੂੰ ਤੁਸੀਂ ਬੋਲਣਾ ਹੈ ਤੇ ਬੋਲਣਾ ਕਿੰਨੀ ਵਾਰ ਹੈ? ਘੱਟ ਤੋਂ ਘੱਟ ਤੁਸੀਂ 11 ਵਾਰ ਜ਼ਰੂਰ ਇਸ ਮੰਤਰ ਨੂੰ ਬੋਲਣਾ ਹੈ। ਜੇਕਰ ਤੁਸੀਂ ਇਹ ਨਹੀਂ ਬੋਲ ਸਕਦੇ ਤਾਂ ਇੱਕ ਹੋਰ ਮੰਤਰ ਹੈ ਓਮ ਮਹਾਲਕਸ਼ਮੀ ਨਮः। ਇਸ ਮੰਤਰ ਨੂੰ ਵੀ ਤੁਸੀਂ ਬੋਲ ਸਕਦੇ ਹੋ, ਇਹ ਵੀ 11 ਵਾਰ ਹੀ ਤੁਸੀਂ ਬੋਲਣਾ ਹੋਵੇਗਾ। ਤੇ ਜਾਂ ਫਿਰ ਤੁਸੀਂ ਸ਼ਰੀਮ ਵੀ ਬੋਲ ਸਕਦੇ ਹੋ। ਤੇ ਇਸ ਦੇ ਨਾਲ ਨਾਲ ਤੁਸੀਂ ਕੀ ਕਰਨਾ ਹੋਵੇਗਾ ਕਿ ਤੁਸੀਂ ਮਾਤਾ ਲਕਸ਼ਮੀ ਜੀ ਦੇ ਨਾਲ ਨਾਲ ਸ਼੍ਰੀ ਹਰਿ ਵਿਸ਼ਨੂੰ ਜੀ ਦਾ ਧਿਆਨ ਕਰਨਾ ਹੈ।
ਸ਼੍ਰੀ ਹਰੀ ਵਿਸ਼ਨੂੰ ਜੀ ਦਾ ਧਿਆਨ ਕਰਦੇ ਹੋਏ ਉਹਨਾਂ ਦੇ ਅੱਗੇ ਇਹੀ ਪ੍ਰਾਰਥਨਾ ਕਰਨੀ ਹੈ ਕਿ ਹੇ ਮਾਤਾ ਲਕਸ਼ਮੀ, ਤੁਸੀਂ ਸ਼੍ਰੀ ਹਰੀ ਵਿਸ਼ਨੂੰ ਜੀ ਦੇ ਸਹਿਤ ਸਾਡੇ ਘਰ ਦੇ ਵਿੱਚ ਪਧਾਰੀਏ, ਸਾਡੇ ਘਰ ਦੇ ਵਿੱਚ ਆਪਣਾ ਵਾਸ ਕਰੋ, ਸਾਡੇ ਘਰ ਪਰਿਵਾਰ ਤੇ ਆਪਣੀ ਕਿਰਪਾ ਕਰਨੀ ਤੇ ਜੋ ਵੀ ਮੇਰੇ ਤੋਂ ਭੁੱਲ ਚੁੱਕ ਹੋਈ ਹੈ, ਗਲਤੀ ਹੋਈ ਹੈ, ਉਸ ਨੂੰ ਬਖਸ਼ਣਾ। ਤੋ ਇਸੇ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ, ਇਹ ਸਭ ਬੋਲਣ ਤੋਂ ਬਾਅਦ ਦੇ ਵਿੱਚ ਜੋ ਤੁਹਾਡੀ ਮੁੱਠੀ ਦੇ ਵਿੱਚ ਹਰੀ ਇਲਾਇਚੀ ਤੇ ਸਿੱਕਾ ਹੋਵੇਗਾ, ਇਸ ਨੂੰ ਵੀ ਤੁਸੀਂ ਮਾਤਾ ਲਕਸ਼ਮੀ ਜੀ ਦੀ ਫੋਟੋ ਤਸਵੀਰ ਜੋ ਵੀ ਹੈਗੀ ਉਸ ਦੇ ਸਾਹਮਣੇ ਹੀ ਤੁਸੀਂ ਰੱਖ ਦੇਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ ਹੋਵੇਗਾ, ਜਿਵੇਂ ਕਿ ਦੀਵੇ ਨੂੰ ਤਾਂ ਤੁਸੀਂ ਪਹਿਲਾਂ ਹੀ ਜਗਾ ਕੇ ਤੇ ਫਿਰ ਤੁਸੀਂ ਇਹ ਸਾਰਾ ਪ੍ਰੋਸੈਸ ਉਪਾਅ ਦਾ ਕਰਨਾ ਹੈ। ਤੇ ਜਦੋਂ ਤੁਸੀਂ ਮੰਨ ਲਓ ਕਿ ਇਹ ਉਪਾਅ ਕਰਦੇ ਸਮੇਂ ਉਸ ਤੋਂ ਬਾਅਦ ਦੇ ਵਿੱਚ ਜਦੋਂ ਦੀਵਾ ਬਿਲਕੁਲ ਠੰਡਾ ਹੋ ਜਾਂਦਾ ਹੈ ਤੇ ਤੁਸੀਂ ਉਹ ਤਿੰਨ ਹਰੀਆਂ ਇਲਾਇਚੀਆਂ ਤੇ 1 ਰੁਪਏ ਦਾ ਸਿੱਕਾ ਲੈ ਕੇ ਤੁਸੀਂ ਕੀ ਕਰਨਾ ਹੈ ਕਿ ਜਾਂ ਤਾਂ ਲੈਣਾ ਹਰੇ ਰੰਗ ਦਾ ਕੱਪੜਾ ਤੇ ਜਾਂ ਲੈਣਾ ਲਾਲ ਰੰਗ ਦਾ ਕੱਪੜਾ। ਧਿਆਨ ਰੱਖਿਓ ਕਿ ਹਰੇ ਜਾਂ ਲਾਲ ਰੰਗ ਦੇ ਵਿੱਚੋਂ ਕੋਈ ਵੀ ਲੈ ਸਕਦੇ ਹੋ, ਪਰ ਤੁਸੀਂ ਕਾਲੇ ਰੰਗ ਦਾ ਕੱਪੜਾ ਬਿਲਕੁਲ ਵੀ ਨਹੀਂ ਲੈਣਾ। ਇਹ ਗਲਤੀ ਤੁਸੀਂ ਭੁੱਲ ਕੇ ਵੀ ਨਹੀਂ ਕਰਨੀ। ਤੁਸੀਂ ਬਲੂ ਕਲਰ ਦਾ ਕੱਪੜਾ ਵੀ ਨਹੀਂ ਲੈਣਾ ਤੇ ਸਫੇਦ ਕਲਰ ਦਾ ਕੱਪੜਾ ਵੀ ਤੁਸੀਂ ਬਿਲਕੁਲ ਨਹੀਂ ਯੂਜ਼ ਕਰਨਾ। ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ। ਜਿਹੜਾ ਲਾਲ ਰੰਗ ਦਾ ਤੇ ਹਰੇ ਰੰਗ ਦਾ ਕੱਪੜਾ ਹੁੰਦਾ ਹੈ ਉਹ ਬਹੁਤ ਹੀ ਜ਼ਿਆਦਾ ਸ਼ੁਭ ਹੁੰਦਾ ਹੈ ਤੇ ਇਹਨਾਂ ਦੇ ਵਿੱਚੋਂ ਕਿਸੇ ਵੀ ਰੰਗ ਦਾ ਕੱਪੜਾ ਲੈ ਕੇ ਤਿੰਨ ਹਰੀ ਇਲਾਇਚੀ ਤੇ 1 ਰੁਪਏ ਦੇ ਸਿੱਕੇ ਨੂੰ ਤੁਸੀਂ ਰੱਖਣਾ ਹੈ। ਇਸ ਦੇ ਨਾਲ ਨਾਲ ਤੁਸੀਂ ਕੀ ਕਰਨਾ ਹੋਵੇਗਾ ਕਿ ਦੋ ਸਾਬਤ ਲੌਂਗ ਲੈਣੇ ਆ ਤੁਸੀਂ, ਜਿਹੜੇ ਕਿ ਫੁੱਲ ਵਾਲੇ ਹੋਣ ਸਾਫ਼ ਸੁਥਰੇ, ਉਹ ਦੋ ਲੌਂਗ ਵੀ ਇਸ ਕੱਪੜੇ ਦੇ ਵਿੱਚ ਤੁਸੀਂ ਸਾਰੇ ਸਮਾਨ ਦੇ ਨਾਲ ਰੱਖ ਦੇਣੇ ਆ। ਦੋ ਲੌਂਗ ਇਸੇ ਹੀ ਤਰੀਕੇ ਦੇ ਨਾਲ ਰੱਖ ਕੇ ਤੇ ਇਹ ਸਾਰਾ ਜਿਹੜਾ ਕੱਪੜਾ ਇਸ ਦੀ ਗੱਠ ਲਗਾ ਕੇ ਤੁਸੀਂ ਇੱਕ ਪੋਟਲੀ ਤਿਆਰ ਕਰ ਲੈਣੀ ਹੈ। ਇਹ ਜਿਹੜੀ ਤੁਸੀਂ ਪੋਟਲੀ ਤਿਆਰ ਕਰ ਲਈ, ਇਸ ਪੋਟਲੀ ਨੂੰ ਤੁਸੀਂ ਕਿੱਥੇ ਰੱਖਣਾ ਹੋਵੇਗਾ? ਇਸ ਪੋਟਲੀ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਤੁਸੀਂ ਆਪਣਾ ਸੋਨਾ, ਪੈਸਾ, ਗਹਿਣੇ ਰੱਖਦੇ ਹੋ, ਲੋਕਰ ਕੋਈ ਹੋਵੇਗਾ ਤੁਹਾਡਾ ਜਾਂ ਤਿਜੋਰੀ, ਜਿੱਥੇ ਵੀ ਰੱਖਦੇ ਹੋ ਉੱਥੇ ਤੁਸੀਂ ਰੱਖ ਦੇਣਾ ਹੈ। ਤੁਸੀਂ ਧਿਆਨ ਰੱਖਿਓ ਕਿ ਜੇਕਰ ਤੁਸੀਂ ਮਹਾਲਕਸ਼ਮੀ ਵਰਤ ਦੇ ਕਿਸੇ ਵੀ ਦਿਨ ਉਪਾਅ ਨਹੀਂ ਕਰ ਪਾਏ ਤੇ ਜੋ ਇੱਕ ਦਿਨ ਬਚਿਆ, ਜੇਕਰ ਤੁਸੀਂ ਇਸ ਦਿਨ ਇਹ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰ ਲਓਗੇ, ਕਿਉਂਕਿ ਇਹ ਲਾਸਟ ਦਿਨ ਹੈ ਮਹਾਲਕਸ਼ਮੀ ਵਰਤ ਦਾ, ਜੇਕਰ ਤੁਸੀਂ ਇਹ ਲਾਸਟ ਦਿਨ ਹੀ ਇਹ ਉਪਾਅ ਕਰ ਲਿਆ ਤੇ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੇ ਘਰ ਦੇ ਵਿੱਚ ਪੈਸਾ ਵਰਸਦਾ ਹੈ। ਤੇ ਜਿਹੜੇ ਲੋਕ ਵਪਾਰ ਕਰਦੇ ਆ ਜਾਂ ਬਿਜ਼ਨਸਮੈਨ ਨੇ, ਉਹ ਜਿੱਥੇ ਵੀ ਆਪਣਾ ਵਪਾਰ ਦਾ ਕਾਰੋਬਾਰ, ਆਪਣੀ ਸ਼ਾਪ ਜਾਂ ਕੋਈ ਫੈਕਟਰੀ ਜਾਂ ਜਿੱਥੇ ਵੀ ਬਿਜ਼ਨਸ ਕਰਦੇ ਨੇ, ਉਹ ਇਸ ਪੋਟਲੀ ਨੂੰ ਤਿਆਰ ਕਰਕੇ ਉਸ ਜਗ੍ਹਾ ਤੇ ਰੱਖ ਸਕਦੇ ਨੇ।
ਤਾਂ ਜੋ ਕਿ ਉਹਨਾਂ ਦੇ ਕਾਰੋਬਾਰ ਦੇ ਵਿੱਚ ਬਰਕਤ ਪਵੇ। ਜੇਕਰ ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਰਾਤੋਂ ਰਾਤ ਧਨ ਵਰਸੇਗਾ ਤੇ ਤੁਸੀਂ ਮਹਾਧਨੀ ਬਣੋਗੇ ਇਸ ਉਪਾਅ ਨੂੰ ਕਰਨ ਦੇ ਨਾਲ। ਇਹ ਇੱਕ ਛੋਟਾ ਜਿਹਾ ਉਪਾਅ, ਇਸ ਨੂੰ ਦੱਸੇ ਗਏ ਤਰੀਕੇ ਦੇ ਅਨੁਸਾਰ ਜ਼ਰੂਰ ਕਰੋ, ਕਿਉਂਕਿ ਇਹ ਇੱਕ ਬਹੁਤ ਹੀ ਵਧੀਆ ਦਿਨ ਹੈ 14 ਸਤੰਬਰ 2025 ਦਾ। ਤੇ ਇਸ ਉਪਾਅ ਦੇ ਨਾਲ ਨਾਲ ਤੁਸੀਂ ਕੀ ਕਰਨਾ ਹੈ ਕਿ ਇਸ ਦਿਨ ਆਪਣੇ ਘਰ ਦਾ ਜਿਹੜਾ ਮੇਨ ਗੇਟ ਹੈ, ਮੇਨ ਗੇਟ ਤੇ ਵੀ ਤੁਸੀਂ ਇੱਕ ਦੀਵਾ ਜ਼ਰੂਰ ਜਗਾਉਣਾ ਹੈ। ਘਰ ਦੇ ਮੰਦਰ ਦੇ ਵਿੱਚ ਤਾਂ ਤੁਸੀਂ ਦੀਵਾ ਇੱਕ ਜਲਾਉਣਾ ਹੀ ਜਲਾਉਣਾ ਹੈ ਤੇ ਘਰ ਦੇ ਮੇਨ ਗੇਟ ਤੇ ਵੀ ਜ਼ਰੂਰ ਜਗਾਇਓ। ਤੇ ਇਸ ਦੇ ਨਾਲ ਨਾਲ ਤੁਹਾਡੇ ਘਰ ਦਾ ਜਿਹੜਾ ਈਸ਼ਾਨ ਕੋਣ ਹੈ, ਈਸ਼ਾਨ ਕੋਣ ਦੇ ਵਿੱਚ ਵੀ ਦੀਵੇ ਨੂੰ ਜ਼ਰੂਰ ਜਗਾਇਓ, ਕਿਉਂਕਿ ਸਾਡੇ ਘਰ ਦਾ ਜਿਹੜਾ ਈਸ਼ਾਨ ਕੋਣ ਹੁੰਦਾ, ਇਹ ਦੇਵੀ ਦੇਵਤਿਆਂ ਦਾ ਸਥਾਨ ਹੁੰਦਾ ਹੈ। ਜਿਹੜਾ ਈਸ਼ਾਨ ਕੋਣ ਹੈ, ਈਸ਼ਾਨ ਕੋਣ ਨੂੰ ਬਹੁਤ ਸਾਰੇ ਲੋਕ ਨਹੀਂ ਸਮਝ ਪਾਉਂਦੇ ਕਿ ਉਹ ਕਿਹੜਾ ਸਥਾਨ ਹੁੰਦਾ ਹੈ, ਕਿਹੜੀ ਜਗ੍ਹਾ ਹੁੰਦੀ ਹੈ। ਜੇਕਰ ਤੁਹਾਨੂੰ ਇਸ ਚੀਜ਼ ਦੇ ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਹੁੰਦੀ ਤਾਂ ਤੁਸੀਂ ਕਿਵੇਂ ਅੰਦਾਜ਼ਾ ਲਗਾ ਸਕਦੇ ਹੋ ਈਸ਼ਾਨ ਕੋਣ ਦਾ? ਕਿਉਂਕਿ ਤੁਹਾਨੂੰ ਦੱਸ ਦਿੰਦੇ ਹਾਂ, ਪੂਰਬ ਤੇ ਉੱਤਰ ਦੇ ਵਿਚਕਾਰ ਦੀ ਜਿਹੜੀ ਦਿਸ਼ਾ ਹੁੰਦੀ ਹੈ, ਉਸ ਦਿਸ਼ਾ ਨੂੰ ਹੀ ਈਸ਼ਾਨ ਕੋਣ ਬੋਲਿਆ ਜਾਂਦਾ ਏ। ਇਸ ਈਸ਼ਾਨ ਕੋਣ ਦੇ ਵਿੱਚ ਵੀ ਇੱਕ ਦੀਵਾ ਤੁਸੀਂ ਜ਼ਰੂਰ ਜਗਾਇਓ ਤੇ ਦੇਖਿਓ ਕਿ ਕਿਵੇਂ ਤੁਹਾਡੇ ਘਰ ਦੇ ਵਿੱਚ ਪੈਸਾ ਤੇ ਧਨ ਦੌਲਤ ਦੀ ਕਦੇ ਵੀ ਕਮੀ ਨਹੀਂ ਆਵੇਗੀ, ਪੈਸਾ ਹੀ ਪੈਸਾ ਵਰਸੇਗਾ। ਬਹੁਤ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਇਸ ਉਪਾਅ ਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਤੇ ਉਪਾਅ ਤੇ ਅੱਜ ਦੀ ਸਾਡੀ ਇਹ ਛੋਟੀ ਜਿਹੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।